ਵਿਆਹੇ ਹੋਏ ਜੋੜੇ, ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਅਮਰੀਕਾ ਜਾਣਾ ਵਿਆਹੇ ਹੋਏ ਜੋੜਿਆਂ ਦੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੋਣ ਵਾਲਾ ਹੈ। ਯਾਨੀ ਕਿ ਹੁਣ ਤੁਸੀਂ ਵਿਆਹ ਕੇ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਹੁਣ ਤੁਹਾਡੇ ਸੁਪਨੇ ਜਿਹੜੇ ਨੇ ਟੁੱਟ ਸਕਦੇ ਨੇ, ਯਾਨੀ ਕਿ ਅਮਰੀਕਾ ਜਾਣਾ ਹੁਣ ਔਖਾ ਹੋ ਗਿਆ ਹੈ। ਦਰਅਸਲ ਕੁਝ ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਵ ਹੋ ਗਏ ਨੇ, ਯਾਨੀ ਕਿ ਹੁਣ ਜਿਹੜੇ ਵਿਆਹੇ ਹੋਏ ਲੋਕ ਨੇ ਉਹਨਾਂ ਦੇ ਲਈ ਵੱਡੇ ਪੱਧਰ ਦਾ ਖਤਰਾ, ਉਹਨਾਂ ਦੀ ਵੈਰੀਫਿਕੇਸ਼ਨ ਵੱਧਦੀ ਦਿਖਾਈ ਦੇ ਰਹੀ ਹੈ, ਜਿੱਥੇ ਕਿ ਹੁਣ ਟਰੰਪ ਸਰਕਾਰ ਨੇ ਫੈਸਲਾ ਲੈ ਲਿਆ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਹੁਣ ਕੀ ਕੁਝ ਫੈਸਲੇ ਲਏ ਨੇ ਔਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਵੇਗਾ ਔਰ ਇਸ ਦੇ ਪਿੱਛੇ ਫੈਸਲੇ ਲੈਣ ਦਾ ਕਾਰਨ ਕੀ ਹੈ। ਯਾਨੀ ਕਿ ਹੁਣ ਜਿਹੜੇ ਵਿਆਹੇ ਹੋਏ ਲੋਕ ਨੇ ਉਹ ਅਮਰੀਕਾ ਜਾਣ ਬਾਰੇ ਸੋਚਦੇ ਨੇ, ਪਰ ਹੁਣ ਉਹਨਾਂ ਦੀਆਂ ਮੁਸੀਬਤਾਂ 'ਚ ਵਾਧਾ ਹੋਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਖਬਰ ਨੂੰ ਧਿਆਨ ਨਾਲ ਸੁਣਿਓ, ਅੰਤ ਤੱਕ ਜ਼ਰੂਰ ਸੁਣ ਕੇ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਹੁਣ ਟਰੰਪ ਸਰਕਾਰ ਸਖਤਾਈ ਜ਼ਰੂਰ ਕਰ ਰਹੀ ਹੈ, ਪਰ ਇੱਕ ਵਾਰ ਫਿਰ ਨਿਯਮਾਂ 'ਚ ਵੱਡਾ ਬਦਲਾਵ ਕੀਤਾ ਹੈ। ਵਿਆਹੁਤਾ ਜੋੜਿਆਂ ਲਈ ਗ੍ਰੀਨ ਕਾਰਡ ਜਾਰੀ ਕਰਨ ਦੇ ਨਿਯਮ ਜਿਹੜੇ ਨੇ ਸਖਤ ਕਰ ਦਿੱਤੇ ਨੇ। United State Citizenship and Immigration Services USCIS ਨੇ ਪਰਿਵਾਰਕ ਇਮੀਗ੍ਰੈਂਟਸ ਵੀਜ਼ਾ ਅਰਜ਼ੀਆਂ, ਖਾਸ ਕਰਕੇ ਵਿਆਹੇ ਗ੍ਰੀਨ ਕਾਰਡ ਧਾਰਕਾਂ ਲਈ ਤਸਦੀਕ ਪ੍ਰਕਿਰਿਆ ਨੂੰ ਸਖਤ ਕਰਨ ਲਈ ਨਵੇਂ ਨਿਯਮ ਜਾਰੀ ਕੀਤੇ ਨੇ। ਇਹ ਨਿਯਮ ਧੋਖਾਧੜੀ ਵਾਲੀਆਂ ਅਰਜ਼ੀਆਂ, ਦੇਸ਼ ਵਿੱਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਣ ਵਿੱਚ ਮਦਦ ਕਰੇਗਾ ਅਤੇ ਇਹ ਯਕੀਨੀ ਬਣਾਵੇਗਾ ਕਿ ਸਿਰਫ ਅਸਲੀ ਵਿਆਹੇ ਹੋਏ ਜੋੜੇ ਹੀ ਗ੍ਰੀਨ ਕਾਰਡ ਲਈ ਪ੍ਰਵਾਨਗੀ ਦਿੱਤੀ ਜਾਵੇ। ਇਹ ਦਿਸ਼ਾ ਨਿਰਦੇਸ਼ ਜਿਹੜੇ ਨੇ ਅਗਸਤ ਤੋਂ ਹੀ ਲਾਗੂ ਹੋਏ ਨੇ ਤੇ ਦੱਸ ਦਈਏ ਕਿ ਹੁਣ USA ਦੇ ਮੈਨੂਅਲ ਵਿੱਚ ਲਾਗੂ ਕੀਤਾ ਗਿਆ ਹੈ ਔਰ ਇਹ ਨਿਯਮ ਮੌਜੂਦਾ ਵਿਚਾਰ ਅਧੀਨ ਅਰਜ਼ੀਆਂ ਦੇ ਨਾਲ ਨਾਲ ਨਵੀਆਂ ਅਰਜ਼ੀਆਂ ਤੇ ਵੀ ਲਾਗੂ ਹੋਵੇਗਾ। ਨਵੇਂ ਨਿਯਮਾਂ ਤਹਿਤ ਧੋਖਾਧੜੀ ਵਾਲਿਆਂ ਜਾਂ ਅਯੋਗ ਅਰਜ਼ੀਆਂ ਤੇ ਸਖਤ ਕਾਰਵਾਈ ਹੋਵੇਗੀ। ਇਸ ਵਿੱਚ ਮਾੜੇ ਇਰਾਦਿਆਂ ਵਾਲੇ ਪ੍ਰਵਾਸੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਅਮਰੀਕਾ ਤੋਂ ਬਾਹਰ ਕੱਢਣ ਲਈ ਕਦਮ ਚੁੱਕ ਕੇ ਅਮਰੀਕਾ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਨਾਲ ਹੀ ਪਰਿਵਾਰਕ ਵੀਜ਼ਾ ਅਰਜ਼ੀਆਂ ਲਈ ਯੋਗਤਾ ਤਸਦੀਕ, ਸਮੀਖਿਆ ਅਤੇ ਪ੍ਰਵਾਨਗੀ ਪ੍ਰਕਿਰਿਆ ਵਿੱਚ ਸੁਧਾਰ ਕੀਤਾ ਜਾਵੇਗਾ ਔਰ ਇਹ ਅਸਲੀ ਵਿਆਹ ਦੇ ਸਬੂਤ ਲਈ ਸਹੀ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ, ਯਾਨੀ ਕਿ ਕੋਈ ਫਰਜ਼ੀ ਵਿਆਹ ਦਿਖਾਉਂਦਾ ਹੈ ਜਾਂ ਸ਼ੱਕ ਹੁੰਦਾ ਉਸ ਤੇ ਜਿਹੜੀ ਕਾਰਵਾਈ ਹੋਵੇਗੀ। ਅਸਲੀ ਵਿਆਹੇ ਹੋਏ ਜੋੜਿਆਂ ਦੇ ਜਿਹੜੀ ਪ੍ਰਕਿਰਿਆ ਆ, ਜਿਹੜੇ ਸਬੂਤ ਨੇ ਉਹ ਇਕੱਠੇ ਹੋਣੇ ਚਾਹੀਦੇ ਨੇ ਔਰ ਉਹਨਾਂ ਨੂੰ ਹੀ ਪਹਿਲ ਮਿਲੇਗੀ। ਇਹਨਾਂ 'ਚ ਫੋਟੋਆਂ, ਦੋਵਾਂ ਧਿਰਾਂ ਦੀਆਂ ਜਿਹੜੇ ਵਿੱਤੀ ਵੇਰਵੇ ਜਿਵੇਂ ਕਿ ਬੈਂਕ ਖਾਤੇ, ਜਾਇਦਾਦ ਅਤੇ ਦੋਸਤਾਂ ਤੇ ਪਰਿਵਾਰਕ ਮੈਂਬਰਾਂ ਦੇ ਹਲਫਨਾਮੇ ਸ਼ਾਮਲ ਹੋਣਗੇ। ਇਸ ਦੇ ਨਾਲ ਵੀਜ਼ਾ ਲਈ ਅਰਜ਼ੀ ਦੇਣ ਵਾਲੇ ਜੋੜਿਆਂ ਨੂੰ ਇੱਕ ਨਿਰਧਾਰਿਤ ਕਰਨ ਲਈ ਨਿੱਜੀ ਇੰਟਰਵਿਊ ਵਿੱਚ ਸ਼ਾਮਲ ਹੋਣਾ ਹੈ ਔਰ ਕੀ ਇਹ ਵਿਆਹੁਤਾ ਰਿਸ਼ਤਾ ਸੱਚ ਹੈ। ਇਸ ਵਿੱਚ ਪੁਰਾਣੀਆਂ ਅਰਜ਼ੀਆਂ ਵੀ ਸਮੀਖਿਆ ਕੀਤੀਆਂ ਜਾਣਗੀਆਂ। ਇਹ ਕਿਸੇ ਵੀ ਬੇਬੁਨਿਆਦੀ ਦੇ ਪਹਿਚਾਣ ਕਰਨ ਦੀ ਮਦਦ ਕਰੇਗਾ। ਲੋਕਾਂ ਦੇ ਪਿਛੋਕੜ ਦੀ ਜਾਂਚ ਵੀ ਹੋਵੇਗੀ ਜੋ ਵਿਆਹ ਰਾਹੀਂ ਅਮਰੀਕਾ ਵਿੱਚ ਗ੍ਰੀਨ ਕਾਰਡ ਪ੍ਰਾਪਤ ਕਰਨਾ ਚਾਹੁੰਦੇ ਨੇ, ਖਾਸ ਕਰਕੇ ਉਹ ਜਿਹੜੇ ਪਹਿਲਾਂ ਹੀ ਜਿਹੜਾ H1B ਵਰਗੇ ਹੋਰ ਵੀਜ਼ਾ ਤੇ ਅਮਰੀਕਾ ਵਿੱਚ ਹਨ, ਜਿਹੜੇ ਜੇਕਰ ਕਿਸੇ ਦੀ ਗ੍ਰੀਨ ਕਾਰਡ ਪਟੀਸ਼ਨ ਮਨਜ਼ੂਰ ਹੋ ਜਾਂਦੀ ਹੈ ਤਾਂ ਉਹ ਦੇਸ਼ ਤੋਂ ਕੱਢਣ ਲਈ ਅਯੋਗ ਜਾਂ ਯੋਗ ਪਾਇਆ ਜਾਂਦਾ ਹੈ, ਤਾਂ ਇਹ ਨੋਟਿਸ ਟੂ ਅਪੀਅਰ ਵਿੱਚ ਕੀਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਹੋਣ ਦੇ ਵਿੱਚ ਇੱਕ ਨੋਟਿਸ ਭੇਜਿਆ ਜਾਵੇਗਾ। ਤਾਂ ਹੁਣ ਜਿਹੜੇ ਵਿਆਹੇ ਹੋਏ ਜੋੜੇ ਨੇ ਅਮਰੀਕਾ ਜਾਣ ਬਾਰੇ ਸੋਚਦੇ ਨੇ ਜਾਂ ਜਿਹੜੇ ਉੱਥੇ ਰਹਿ ਰਹੇ ਨੇ, ਤਾਂ ਉਹਨਾਂ ਨੂੰ ਪੂਰੇ ਸਬੂਤ ਦੇਣੇ ਪੈਣਗੇ ਕਿ ਇਹ ਵਿਆਹ ਸੱਚ ਹੈ, ਗ੍ਰੀਨ ਕਾਰਡ ਲਈ ਤੁਸੀਂ ਅਪਲਾਈ ਕਰਦੇ ਹੋ, ਕੀ ਤੁਸੀਂ ਪੱਕੇ ਹੋਣ ਦੇ ਲਈ ਤਾਂ ਝੂਠੇ ਵਿਆਹ ਤਾਂ ਨਹੀਂ ਕਰ ਰਹੇ ਹੋ। ਤਾਂ ਤੁਹਾਡੇ ਰਿਸ਼ਤੇ ਦਾ ਸੱਚ ਜਿਹੜਾ ਵਾ ਉਹ ਜਾਣਿਆ ਜਾਵੇਗਾ, ਰਿਸ਼ਤੇ ਦੀ ਪਹਿਚਾਣ ਹੋਵੇਗੀ, ਤੁਹਾਡੇ ਬੈਂਕ ਖਾਤੇ, ਤੁਹਾਡੀਆਂ ਫੋਟੋਜ਼, ਤੁਹਾਡੇ ਦੋਸਤ ਮਿੱਤਰਾਂ ਦੇ ਹਲਫਨਾਮੇ, ਪੂਰੀ ਪਹਿਚਾਣ ਹੋਵੇਗੀ। ਤੇ ਜੇਕਰ ਤੁਸੀਂ ਐਂਡ ਵਿੱਚ ਦੋਸ਼ੀ ਪਾਏ ਜਾਂਦੇ ਹੋ ਤਾਂ ਬਹੁਤ ਕਾਰਵਾਈਆਂ ਹੋਣਗੀਆਂ। ਤਾਂ ਇਹ ਸਖਤ ਐਕਸ਼ਨ ਜਿਹੜਾ ਵਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੱਕੇ ਹੋਣ ਨੂੰ ਤੇ ਨਾਲ ਦੀ ਨਾਲ ਹੁਣ ਇੱਕ ਪੂਰਾ ਨਿਯਮ ਬਣਾਇਆ ਗਿਆ ਕਿ ਕੋਈ ਵੀ ਗਲਤ ਤਰੀਕੇ ਨਾਲ ਅਮਰੀਕਾ 'ਚ ਨਾ ਰਵੇ ਤੇ ਧੋਖਾਧੜੀ ਤੋਂ ਬਚਣ ਦੇ ਲਈ ਇਹ ਵੱਡਾ ਫੈਸਲਾ ਟਰੰਪ ਸਰਕਾਰ ਨੇ ਲਿਆ। ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ।